ਇਹਦਾ ਪੂਰਾ ਮਾਮਲਾ ਹੈ ਜੀ ਅਮਰ ਸ਼ੀਰ ਦਾ ਬਾਬਾ ਮੋਤੀ ਦਾ ਮਹਾਰਾਜ ਜੀ ਮੈਮੋਰੀਅਲ ਟਰਸਟ ਰਜਿਸਟਰਡ ਹੈ ਫਤੇਗੜ ਸਾਹਿਬ ਤੋਂ ਜੀ ਜੋ ਸਾਡੇ ਕਸ਼ਬ ਰਾਜਪੂਤ ਦਾ ਅਸੀਂ ਆਪਣੇ ਆਪ ਨੂੰ ਉਹਨੂੰ ਮੱਕਾ ਸਮਝਦੇ ਆ ਜੀ ਉਹਦੀ ਬਹੁਤ ਹੀ ਲੰਮੇ ਸਮੇ ਤੋਂ ਇਹਨਾਂ ਦਾ ਬਵਾਦ ਵਿਵਾਦ ਚੱਲਦਾ ਪਿਆ ਹੈ ਬਹੁਤ ਹੀ ਅਪਸ਼ਬਦ ਚੇਅਰਮੈਨ ਸਾਹਿਬ ਨੂੰ ਸਾਧ ਨਿਬਲ ਸਿੰਘ ਜੀ ਨੂੰ ਤੇ ٹرسٹ ਦੀਆਂ ਤੇ ਬੋਲੇ ਜਾਂਦੇ ਬੇਣ ਜੀ ਇਹਦਾ ਜਿਹੜਾ ਝਗੜਾ ਸੀ ਸਾਰਾ ਹੀ ਪਤਾ ਕੀਤਾ ਵੀ ਇੱਕ ਜ਼ਮੀਨ ਖਰੀਦੀ ਸੀ ਨਾਲੇ ਜੀ 53 ਲੱਖ ਰੁਪਏ ਦੇ ਲਗਭਗ ਜ਼ਮੀਨ ਖਰੀਦੀ ਤੇ ਉਹਦੀ ਰਜਿਸਟਰੀ ਉਹਨਾਂ ਨੇ ٹرسٹ ਦੇ ਮੱਥਾ ਪਾ ਗਏ ਘੱਟ ਪੈਸੇ ਰਹਿਣਾ ਕਰਾਤੀ ਤੇ ਜਿਹਦੇ ਕੋਲ ਜ਼ਮੀਨ ਖਰੀਦੀ ਜਸਵੰਤ ਸਿੰਘ ਕੋਲ ਉਹਨੂੰ ਬੈਲੈਂਸ ਪੇਮੈਂਟ ਜਿਹੜੀ ਚੈੱਕ ਲਈ ਬੈਂਕ ਦੇ ਰਾਹ ਦੇ ਦਿੱਤੀ ਗਈ ਉਹਨੂੰ ਪੂਰੀ ਪੇਮੈਂਟ ਆ ਗਈ ਉਹਨੇ ਜਾ ਕੇ ਉਹ ਬਿਆਨ ਵੀ ਦੇ ਦਿੱਤੇ ਪੁਲਿਸ ਨੂੰ ਸਹੀ ਸੱਚ ਬੋਲਿਆ ਉਹਨੇ ਸਰਦ ਨਿਰਭਲ ਸਿੰਘ ਨੇ ਸੱਚ ਬੋਲਿਆ ਉਹਦਾ ਜਿਹੜਾ ਟਰਸਟ ਜਬ ਐਗਰੀਮੈਂਟ ਸੀ ਉਹਦੀ ਫੋਟੋਕਾਪੀ ਜਦੋਂ ਸਾਰੇ ਟਰਸਟੀਆਂ ਨੇ ਰੱਖੀ ਕਿਸੇ ਛਲਾਰਤੀ ਨੇ ਉਹ ਟਰਸਟ ਤੋਂ ਐਗਰੀਮੈਂਟ ਲੈ ਕੇ ਉਹਨੇ ਟਰਸਟ ਨੂੰ ਨਿਵਾਵ ਖਾਣ ਵਾਸਤੇ ਚੇਅਰਮੈਨ ਸਾਹਿਬ ਨੂੰ ਟਰਸਟ ਨੂੰ ਸਮਾਜ ਨੂੰ ਵੀ ਨਿਵਾਵ ਖਾਣ ਵਾਸਤੇ ਉਹਨੇ ਇੱਕ ਕੋਜੀ ਚਾਲ ਚੱਲ ਕੇ ਅਦਾਲਤ ਹਾਈ ਕੋਰਟ ਤੇ ਪੁਲਿਸ ਦੇ ਕੇ ਪੁਲਿਸ ਦੀਆਂ ਇਨਕੁਆਰੀਆਂ ਜੇ ਵੀ ਸਾਫ ਪਾ ਕੱਢਿਆ ਗਿਆ ਵੀ ਇਹ ਸਿਵਲ ਹੈ ਉਹ ਕਾਰਨ ਕਰਕੇ ਉਹਨਾਂ ਉੱਤੇ ਹਾਈ ਕੋਰਟ ਦੇ ਦਬਾਅ ਚ ਆ ਕੇ ਪੁਲਿਸ ਦੇ ਨਾਲ ਐਫ ਆਈ ਆਰ ਉਹਨਾਂ ਤੇ ਕੱਟੀ ਗਈ 12 ਬੰਦਿਆਂ ਦੇ ਉੱਤੇ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਮੈਂ ਕਸ਼ਵ ਰਾਜਪੂਤ ਨਰਮਨ ਸਭਾ ਦਾ ਕੌਮੀ ਪ੍ਰਧਾਨ ਲਖਮੀਰ ਸਿੰਘ ਲਖਾ ਆਪਣੇ ਸਾਥੀਆਂ ਦੇ ਨਾਲ ਮੀਟਿੰਗ ਕੀਤੀ ਤੇ ਅਸੀਂ ਗੁਪਤ ਤਰੀਕੇ ਦੇ ਨਾਲ ਉਸ ਮਵਾਦ ਨੂੰ ਅਸੀਂ ਵੇਖਣ ਵਾਸਤੇ ਪੁੱਛਣਗੇ ਜ਼ਮੀਨ ਦੇ ਮਾਲਕ ਨੂੰ ਪੁੱਛਿਆਗਾ ਜਸਵੰਤ ਸਿੰਘ ਜੀ ਨੂੰ ਪਤਾ ਕੀਤਾ ਵਾਕਈ ਉਹ ਜੋ 53 ਲੱਖ ਦੇ ਲਗਭਗ ਜਿਹੜੀ ਜ਼ਮੀਨ ਖਰੀਦੀ ਸੀ ਉਹ ਪੈਸੇ ਸਹੀ ਤਰੀਕੇ ਨਾਲ ਜਸਵੰਤ ਸਿੰਘ ਦੇ ਘਰ ਗਏ ਨੇ ਫਿਰ ਅਸੀਂ ਉੱਥੋਂ ਜਾ ਕੇ ਲਾਗੇ ਜ਼ਮੀਨਾਂ ਦੇ ਭਾਅ ਪੁੱਛੇ ਆਂਢੀਆਂ ਗੁਆਡੀਆਂ ਨੂੰ ਪੁੱਛੇ ਸੈੜ ਤੋਂ ਪੁੱਛੇ ਦੂਰੋਂ ਪੁੱਛੇ ਉਹੋ ਹੀ ਰੇਟ ਉੱਥੇ ਜ਼ਮੀਨ ਦਾ ਅੱਜ ਵੀ ਚੱਲਦਾ ਪਿਆ ਅੱਜ ਉੱਥੇ ਹੁਣ ਜਿਹੜਾ ਜ਼ਮੀਨ ਦਾ ਜਿਹੜਾ 10 20 25% ਵੱਧ ਗਿਆ ਜੀ ਉਹ ਅੱਜ ਇਸ ਮੈਂ ਉਹਨਾਂ ਸਾਰੇ ਸਾਥੀਆਂ ਨੂੰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਆ ਉਹਨਾਂ ਨੂੰ ਸਮਝਾ ਰਿਆਂ ਉਹਨਾਂ ਨੂੰ ਬੇਨਤੀ ਵੀ ਤੇ ਅਪੀਲ ਵੀ ਕਰਨ ਦਿਆਂ ਵੀ ਅਸੀਂ ਇਹ ਪਤਾ ਕਰਕੇ ਆਏ ਆ ਜ਼ਮੀਨ ਜੇ ਹਾਂ ਨਿਰਮਲ ਸਿੰਘ ਨੇ ਇਹ ਟਰਸਟੀਆਂ ਨੇ ਜੋ ਸਵੰਤ ਸਿੰਘ ਨੂੰ ਪੈਸੇ ਦੇ ਕੇ ਜੇਬ ਵਿੱਚ ਪਾਏ ਹੁੰਦੇ ਤੇ ਫੇਰ ਦੇ ਦੁਨਾਕਾਰ ਸੀ ਪਰ ਉਹਨਾਂ ਨੇ ਪੈਸੇ ਪੂਰੇ ਲਏ ਔਰ ਸ਼ਬਦ ਅਪ ਸ਼ਬਦ ਇੰਨੇ ਕਿ ਚੱਲ ਰਹੇ ਆ ਬੋਲੇ ਜਾ ਰਹੇ ਨੇ ਉਹਦੇ ਨਾਲ ਮਨ ਮੇਰਾ ਦੁਖਿਆ ਅਸੀਂ ਕੀਤਾ ਮੈਂ ਪੰਜਾਬ ਦੀਆਂ ਸਾਰੀਆਂ ਹੀ ਸਭਾਵਾਂ ਧਾਰਮਿਕ ਤੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਕਸ਼ਵਰਜ ਸਮਾਜ ਨਾਲ ਸੰਬੰਧ ਰੱਖਦੀਆਂ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ ਸਾਰੇ ਹੀ ਇੱਕ ਕਿਸੇ ਜਗ੍ਹਾ ਖਾਂ ਦੇ ਸਥਾਨ ਕੋਈ ਚੁਣ ਲਈਏ ਉੱਥੇ ਸਾਰੇ ਦੋ ਦੋ ਤਿੰਨ ਦਿਨ ਮੈਂਬਰ ਇਕੱਠੇ ਹੋਈਏ ਅੰਮ੍ਰਿਤਸਰ ਜਾ ਜੀਏ ਜਾਂ ਜਲੰਧਰ ਆ ਜੀਏ ਜਾਂ ਜੱਜ ਆਪ ਦਾਸਦਣ ਉੱਥੇ ਬਹਿ ਕੇ ਵਿਚਾਰ ਕਰਕੇ ਇਸ ਦੋ ਆਦ ਨੂੰ ਖਤਮ ਕਰੀਏ ਤਾਂ ਕਿ ਭਰਾ ਮਾਰੂ ਜਾਂਦਾ ਨਾ ਹੋਵੇ ਠੀਕ ਹੈ ਜੀ ਸਰਦਾਰ ਨਿਰਮਲ ਸਿੰਘ ਜੀ ਉਹ شخصیت ਨੇ ਜਿਨ੍ਹਾਂ ਨੇ 50000 ਬੰਦਾ ਗੁਰਦਾਸਪੁਰ ਦੇ ਵਿੱਚ ਇੱਕ ਟੀਮ ਬਣਾਈ ਸੀ ਮਨਮੋਹ ਸਿੰਘ ਜੀ ਨਿਰਮਲ ਸਿੰਘ ਜੀ ਉਹਨਾਂ ਦੇ ਸਾਥੀਆਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਕੱਠ ਕਰਕੇ ਬਖਾਇਆ ਇੱਕਛੂ ਬਰਾਜਪੁਰ ਸਮਾਜ ਦਾ ਔਰ ਉੱਥੋਂ ਹੀ ਮਾਬਾ ਮੋਤੀਦਾਹ ਮਹਾਰਾਜ ਦੀ ਛਿੱਦੀ ਬਾਰੇ ਪਤਾ ਲੱਗਿਆ ਔਰ ਸਾਰੀ ਬੈਕਗ੍ਰਾਉਂਡ ਕਲਾਸ ਨੂੰ ਪੈਨਸ਼ਨ ਲੱਗੀ ਸਕਲ ਸਕਨ ਸਕੀਮ ਦੀ ਪੈਨਸ਼ਨ ਲੱਗ ਗਈ ਸਾਰੇ ਬੈਕਵਰਡ ਕਲਾਸ ਨੂੰ ਸੀ ਮੰਗ ਕਰਦੇ ਆ ਲੱਗੀ ਗਈ ਔਰ ਇਹ ਕੀਤੀ ਗਈ ਆ ਔਰ ਇੱਕ ਸਕੂਲ ਚਲਾ ਰਹੇ ਬਹੁਤ ਵੱਡਾ ਲੁਧਿਆਣਾ ਵਿੱਚ ਇਹ ਚੰਗੇ ਚੰਗੇ ਕੰਮ ਕਰਦੇ ਪਏ ਨੇ ਆਪਾਂ ਇਹਨਾਂ ਨੂੰ ਥੋੜਾ ਧਿਆਨ ਦਿਈਏ ਸਾਰੀਆਂ ਸੁਭਾਵਾਂ ਇਕੱਠੀਆਂ ਹੋ ਗਏ ਭਰਾ ਮਾਰੂ ਜੰਗ ਜੋ ਬਚੀਏ ਇਕੱਠੇ ਹੋ ਗਏ ਇੱਕ ਪਲੇਟਫਾਰਮ ਦੇ ਇਕੱਠੇ ਹੋਈਏ ਹਾਂ ਕਾਰਨ ਇਹਦਾ ਹੋਈ ਆ ਜਿਹੜੇ ਮੈਂ ਨਾਂ ਲੈ ਵੀ ਸਕਦਾ ਵਾਂ ਪਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਆ ਸਿਰ ਉਹਨਾਂ ਦਾ ਮਕਸਦ ਆ ਨਿਰਮਲ ਸਿੰਘ ਨੂੰ ਨਿਵਾਬ ਖਾਨਾ ਟਰਸਟ ਦੇ ਟਰਸਟੀਆਂ ਨੂੰ ਨਿਵਾਬ ਖਾਨਾ ਔਰ ਇਹ ਜਿੱਤ ਜਿਹੜੀ ਪੰਜਾਬ ਦੀ ਸਾਰੀ ਵੋਟਾਂ ਦੀ ਜਿੱਤ ਹੁੰਦੀ ਆ ਵੋਟਾਂ ਪੈਂਦੀਆਂ ਸਾਰਾ ਪੰਜਾਬ ਆਂਦਾ ਔਰ ਉਹ ਨਿਵਾਬ ਖਾਨ ਦੇ ਕਰਕੇ ਇਹ ਆਪਣਾ ਨੁਕਸਾਨ ਕਰ ਬੈਣਗੇ ਔਰ ਝੂਠ ਇਹ ਹਾਰਨਗੇ ਸੱਚ ਜਿੱਤੇਗਾ ਕੋਈ ਵੀ ਹੋਵੇ ਜੇ ਨਿਰਮਲ ਸਿੰਘ ਝੂਠਾਗਾ ਤੇ ਹਾਰ ਜਾਏਗਾ ਜੇ ਇਹ ਝੂਠੇ ਹਾਰ ਜਾਣਗੇ ਮੈਂ ਇਹਨਾਂ ਨੂੰ ਮੇਰੀ ਅਪੀਲ ਆ ਕਿ ਇਕੱਠੇ ਬੈ ਕੇ ਸਾਰਾ ਸਮਾਜ ਦੇ ਬੰਦੇ ਇਸ ਹਾਲ ਨੂੰ ਹੱਲ ਕਢੀਏ ਕਿਸੇ ਨੂੰ ਨਿਵਾਣਾ ਫਾਈਏ ਤੇ ਕੰਮ ਕਰੀਏ ਬਾਤ ਵਾਏ ਕੁਝ ਹੋਰ ਇਹ ਕਰਨਾ ਚਾਹੁੰਦਾ ਹੈ ਇਹ ਸੋਹਡਾ ਐਡਰੈਸ ਹੈ ਤੇ ਕੀ ਤੁਹਾਡਾ ਨੰਬਰ ਹੈ ਮੇਰਾ ਨੰਬਰ ਹੈ ਜੀ 9815124277 9815124277 ਲਖਮੀਰ ਸਿੰਘ ਲਖਾ ਮੇਰੇ ਨਾਲ ਸੰਪਰਕ ਕਰਨ ਮੇਰੇ ਨਾਲ ਵਟਸਐਪ ਤੇ ਗੱਲ ਕਰਨ ਮੈਨਾਂ ਸਾਰਿਆਂ ਨਾਲ ਮਿਲ ਕੇ ਕੋਈ ਜਗ੍ਹਾ ਲੱਭ ਕੇ ਇਸ ਨੂੰ ਹੱਲ ਕੱਢੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ